ਐ ਮਿਹਨਤ ਲਾਓ ਮੁੰਡਿਓ, ਐ ਬਣਦਾ ਸਰੀਰ। ਕੋਚ ਸਾਹਿਬ ਕਹਿੰਦੇ ਘੱਟੋ ਦੀ ਘੱਟ ਸੌ ਸੌ ਡੰਡ ਲਾਓ ਇੱਕ ਵਾਰੀ, ਜੇ ਸੌ ਸੌ ਡੰਡ ਲਾਓ। ਇੱਧਰ ਬਾਈ ਛੋਟੇ ਜਵਾਕ ਵੀ ਆਏ ਹੋਏ ਆ। ਆ ਛੋਟੇ ਜਵਾਕ ਨੂੰ ਇੱਧਰ ਚਾਰ ਦਿਨ ਹੋ ਗਏ, ਅੱਜ ਚੌਥਾ ਦਿਨ ਆ। ਬਾਈ ਹੌਲੀ ਹੌਲੀ ਡੰਡ ਲਾਉਂਦਾ ਹੋਇਆ, ਸਰੀਰ ਮੋਟਾ, ਕੀ ਕਰੇ ਵਿਚਾਰਾ, ਪਰ ਫਿਰ ਵੀ ਕੋਸ਼ਿਸ਼। ਇੱਧਰ ਸੌ ਸੌ ਡੰਡ ਚੱਲ ਰਿਹਾ ਜੀ। ਗੋਸ਼ੀ ਗੋਸ਼ੀ ਨੂੰ ਕਹਿੰਦੇ ਵੀ ਸੌ ਡੰਡ ਲਾ ਕੇ ਹੀ ਹਟਣਾ। ਲਾ ਤੇ ਵੀ ਗੋਸ਼ੀ ਨੇ ਤਾਂ ਸੌ ਡੰਡ ਪਹਿਲਾਂ। ਇੱਧਰ ਵੀ ਨੌਜਵਾਨ ਲੱਗੇ ਹੋਏ ਆ। ਲਓ ਵੀ ਸਾਰਿਆਂ ਨੇ ਡੰਡ ਲਾ ਤੇ। ਲਾ ਦਿਓ, ਲਾ ਦਿਓ, ਲਾ ਦਿਓ, ਛੇਤੀ ਛੇਤੀ, ਰੁਕਣਾ ਨੀਗਾ। ਕੋਚ ਸਾਹਿਬ ਕਹਿੰਦੇ ਖੁਦ ਲੱਗੇ ਹੋਏ ਆ ਨਾਲ। ਚਲੋ ਵੀ ਚਲੋ, ਸੌ ਡੰਡ। ਹੁਣ ਕਹਿੰਦੇ ਕੋਚ ਸਾਹਿਬ ਕਹਿੰਦੇ ਨਾਲ ਦੀ ਨਾਲ ਇੱਟਾਂ ਚੱਕ ਲਓ ਬਾਹਾਂ 'ਤੇ, ਬਾਹਾਂ ਦਾ ਜ਼ੋਰ ਪਰਖਿਆ ਜਾਣਾ ਅੱਜ। ਦੇਖੋ ਬਈ, ਆਪ ਬਹੁਤ ਮਿਹਨਤ ਕਰਦਾ ਬਾਈ ਅਮਰੀਕ ਇਹਨਾਂ ਖਿਡਾਰੀਆਂ ਲਈ। ਚਲੋ ਬਈ, ਇੱਟਾਂ ਚੱਕ ਲਓ ਉੱਪਰ, ਤੁਰੇ ਚੱਲੋ, ਤੁਰੇ ਚੱਲੋ। ਬਾਹਾਂ ਦੀਆਂ ਐਕਸਰਸਾਈਜ਼ਾਂ ਕਹਿੰਦੇ ਬਾਹਾਂ 'ਚ ਜ਼ੋਰ ਪਰਖਿਆ ਜਾਣਾ ਅੱਜ ਚੋਬਰਾਂ ਦਾ। ਬਾਹਾਂ ਕਹਿੰਦੇ ਹਾਏ ਹਾਏ ਗੱਲ ਔਖੀ ਏ, ਬਾਹਾਂ 'ਚ ਇੱਟਾਂ ਚੱਕਣੀਆਂ ਬਹੁਤ ਔਖੀਆਂ। ਸ਼ਾਬਾ ਮੁੰਡਿਓ, ਸ਼ਾਬਾ, ਮੁੜਿਓ ਮੁੜਿਓ। ਚਲੋ ਵੀ ਚਲੋ, ਫਿਰ ਵਾਪਸ ਉਸੇ ਥਾਂ 'ਤੇ। ਚਲੋ ਵੀ ਚਲੋ, ਪਹੁੰਚੋ। ਬਾਹਾਂ ਕੰਬਦੀਆਂ ਮੁੰਡਿਆਂ ਦੀਆਂ, ਐਂ ਹੀ ਜ਼ੋਰ ਪੈਣਾ। ਡੇਲੀ ਲਾਇਆ ਕਰੋ ਐਕਸਰਸਾਈਜ਼ ਬਈ। ਜੇ ਸਰੀਰ ਬਣਾਉਣਾ ਨਾ ਤਾਂ ਸਰੀਰ ਨੂੰ ਤੰਗੀ ਦੇਣੀ ਜ਼ਰੂਰੀ ਆ। ਲੈ ਵੀ ਗੋਸ਼ੀ ਕਹਿੰਦੇ ਜੱਬ ਗਿਆ। ਗੋਸ਼ੀ ਫੇਰ ਇੱਟਾਂ ਚਕਾਤੀਆਂ। ਕੋਚ ਸਾਹਿਬ ਕਹਿੰਦੇ ਸਾਹ ਨਹੀਂ ਲੈਣਾ, ਲੱਗੇ ਰਹੋ ਲਗਾਤਾਰ। ਜਿੰਨਾ ਚਿਰ ਸਰੀਰ 'ਚ ਸਾਰੀ ਜਾਨ ਨਹੀਂ ਨਾ ਮੁੱਕਦੀ, ਓਨਾ ਟਾਈਮ ਸਰੀਰ ਨੂੰ ਐ ਪੂਰਾ ਚੰਗੀ ਤਰ੍ਹਾਂ ਨਿਚੋੜ ਦਿਓ, ਫੇਰ ਹੀ ਤੁਹਾਡਾ ਸਰੀਰ ਬਣਨਾ। ਚੰਗੀ ਤਰ੍ਹਾਂ ਸਰੀਰ ਨੂੰ ਕਹਿੰਦੇ ਨਿਚੋੜ ਦਿਓ। ਇੱਟਾਂ ਬਾਹਾਂ 'ਤੇ ਆ। ਚੱਲ ਵੀ ਗੋਸ਼ੀ, ਗੋਸ਼ੀ ਦਾ ਔਖਾ ਲੱਗਦਾ। ਗੋਸ਼ੀ ਕਹਿੰਦੇ ਸਰੀਰ ਡਾਊਨ ਜਾ ਰਿਹਾ। ਗੋਸ਼ੀ ਨੂੰ ਤਿੰਨ ਚਾਰ ਮਹੀਨੇ ਹੋ ਗਏ ਲਗਾਤਾਰ ਮਿਹਨਤ ਕਰਦੇ ਨੂੰ, ਬਹੁਤ ਵਧੀਆ। ਸਾਰੇ ਹੀ ਘੱਟੋ ਘੱਟ ਚਾਰ ਪੰਜ ਮਹੀਨੇ ਹੋ ਗਏ ਮਿਹਨਤ ਕਰਦਿਆਂ ਨੂੰ। ਠੀਕ ਆ ਬਈ, ਅਤੇ ਗਰਾਊਂਡ 'ਚ ਪਹੁੰਚਿਆ ਕਰੋ ਬਈ ਵੱਧ ਤੋਂ ਵੱਧ।